ਕਮਾਲ ਦਾ ਰਿਜ਼ਲਟ ਹੈ। ਜਿਵੇਂ ਹੁਣ ਜੇ ਤਿਲ ਦਾ ਤੇਲ ਲਾਓ ਤਾਂ ਸੋਨੇ ਤੇ ਸੁਹਾਗਾ।
ਸਹੀ ਗੱਲ ਹੈ ਜੀ।
ਤਿਲ ਦੇ ਤੇਲ ਬਾਰੇ ਤੁਸੀਂ ਕਦੇ ਸੁਣਿਆ ਹੋਵੇ ਜਾਂ ਕਿਸੇ ਨੂੰ ਗਿਆਨ ਹੋਵੇ ਤਾਂ ਉਹ ਇੱਕ ਅਲੱਗ ਗੱਲ ਆ, ਉਹ ਕੋਈ ਲੱਖਾਂ ਚੋਂ ਇੱਕ ਦੋ ਨੂੰ ਹੋ ਸਕਦਾ, ਪਰ ਜੋ ਕਿਤਾਬ 'ਚ ਲਿਖਿਆ ਮੈਂ ਉਹ ਚੀਜ਼ ਦੱਸਦਾ ਹੁੰਦਾ।
ਹਾਂਜੀ।
ਤੁਸੀਂ 10 ਤਰ੍ਹਾਂ ਦੇ ਤੇਲ ਲੈ ਲਓ, ਸਰ੍ਹੋਂ ਦਾ ਲੈ ਲਓ, ਤਿਲਾਂ ਦਾ ਲੈ ਲਓ, ਨਾਰੀਅਲ ਦਾ ਲੈ ਲਓ, ਇਸ ਤਰ੍ਹਾਂ ਦੇ 10 ਤਰ੍ਹਾਂ ਦੇ, ਚਾਹੇ ਓਲੀਵ ਆਇਲ ਲੈ ਲਓ, ਕੋਈ ਵੀ ਤੇਲ ਲੈ ਲਓ, 10 ਕੌਲੀਆਂ ਲਿਆਓ।
ਹਾਂ ਹਾਂ।
ਉਹ ਜਿਹੜੀ ਟੈਰਾਕੋਟਾ ਮਿੱਟੀ ਹੁੰਦੀ ਹੈ,
ਅੱਛਾ ਜੀ, ਠੀਕ ਹੈ।
ਉਹਦੇ ਵਿੱਚ ਪਾ ਕੇ ਰੱਖ ਦਿਓ ਦਸੇ ਤੇਲ। ਇੱਕ ਤਿਲ ਦਾ ਤੇਲ ਹੋਊਗਾ ਜਿਹੜਾ ਸਵੇਰੇ ਲੀਕ ਹੋਇਆ ਹੋਊਗਾ।
ਅੱਛਾ ਜੀ।
ਇੰਨੀ ਤਾਕਤ ਹੈ ਉਹਦੇ 'ਚ।
ਕਟੋਰੀ ਚੋਂ ਬਾਹਰ। ਹਾਂ, ਇਹ ਪੱਥਰ 'ਚ ਵੀ ਸਮਾ ਜਾਂਦਾ ਹੈ।
ਹੂੰ ਹੂੰ
ਇਹ ਸਾਡੀ ਬਾਡੀ ਤੇ ਜੇ ਲੱਗ ਜੇ ਨਾ ਜੀ, ਸਾਡੀ ਸਕਿਨ ਨੂੰ ਐ ਰੱਖਦਾ ਪੂਰੀ ਤਰ੍ਹਾਂ। ਮਤਲਬ ਲਾਉਣਾ ਚਾਹੀਦਾ।
ਕਈਆਂ ਨੂੰ ਨਰਵਸ ਦੀ ਪ੍ਰੋਬਲਮ ਵੀ ਹੁੰਦੀ ਹੈ, ਨਾੜਾਂ ਦੁਖਦੀਆਂ ਨੇ।
ਤੁਸੀਂ ਗੱਲ ਬਿਊਟੀ ਤੇ ਕੀਤੀ ਹੈ ਜੀ, ਮੈਂ ਬਿਊਟੀ ਦਾ ਰੂਟ ਠੀਕ ਕਰਦਾ, ਮੈਂ ਉਹ ਨਹੀਂ ਦਿੰਦਾ ਵੀ ਮੈਂ ਤੁਹਾਨੂੰ ਪਹਿਲਾਂ ਸੇਬ ਦੱਸਿਆ, ਅੰਦਰੋਂ ਠੀਕ ਹੋਵੇ, ਪੋਸ਼ਣ ਹੋਵੇ, ਪੂਰੀ ਬਾਡੀ ਤੇ ਤੇਲ ਲਾਓ, ਪੂਰੀ ਬਾਡੀ ਤੇ ਉਹ ਚੀਜ਼ ਮਲੋ ਜਿਹੜੀ ਤੁਹਾਨੂੰ ਪਤਾ ਵੀ ਹਾਂ ਹੁਣ ਗੱਲ ਬਣੂਗੀ।
ਅੰਦਰੋਂ ਠੀਕ।
ਹੁਣ ਇਹ ਤਾਂ ਜਿੰਨੇ ਮਰਜ਼ੀ ਤੁਸੀਂ ਬਾਡੀ ਲੋਸ਼ਨ ਲੈ ਲਓ ਬਾਜ਼ਾਰ ਚੋਂ, ਮਿਲਦੇ ਨੇ।
ਬਿਲਕੁਲ ਬਿਲਕੁਲ।
ਤੁਸੀਂ ਦੇਖੋ ਵੀ ਲਾ ਕੇ ਤਸੱਲੀ ਹੁੰਦੀ ਹੈ ਮਨ ਨੂੰ? ਨਹੀਂ ਹੁੰਦੀ।
ਨਹੀਂ ਹੁੰਦੀ।
ਬਸ ਇੰਨਾ ਕੁ ਪਤਾ ਹੁੰਦਾ ਵੀ ਇਹ ਕਰੀਨਾ ਕਪੂਰ ਨੇ ਦੱਸਿਆ ਸੀਗਾ, ਆਹ ਕਰਿਸ਼ਮਾ ਕਪੂਰ ਨੇ ਦੱਸਿਆ ਸੀਗਾ, ਇਹਦੇ ਚੋਂ ਖੁਸ਼ਬੂ ਵਧੀਆ ਆਉਂਦੀ ਹੈ, ਇਹਦੀ ਸ਼ੀਸ਼ੀ ਬਹੁਤ ਸੋਹਣੀ ਹੈ।
ਬਸ ਬਸ। ਸਹੀ ਗੱਲ ਹੈ।
ਹੈ ਨਾ? ਪਰ ਮੈਂ ਤੁਹਾਨੂੰ ਉਹ ਚੀਜ਼ ਦੱਸ ਰਿਹਾ ਜਿਹੜੀ ਰੂਟ ਹੈ ਸਾਡਾ, ਤੇਲ ਅਸਲੀ ਕਮਾਲ ਦਾ ਰਿਜ਼ਲਟ ਹੈ। ਜਿਵੇਂ ਹੁਣ ਜੇ ਤਿਲ ਦਾ ਤੇਲ ਲਾਓ ਤਾਂ ਸੋਨੇ ਤੇ ਸੁਹਾਗਾ।
ਸਹੀ ਗੱਲ ਹੈ ਜੀ।
ਤਿਲ ਦੇ ਤੇਲ ਬਾਰੇ ਤੁਸੀਂ ਕਦੇ ਸੁਣਿਆ ਹੋਵੇ ਜਾਂ ਕਿਸੇ ਨੂੰ ਗਿਆਨ ਹੋਵੇ ਤਾਂ ਉਹ ਇੱਕ ਅਲੱਗ ਗੱਲ ਆ, ਉਹ ਕੋਈ ਲੱਖਾਂ ਚੋਂ ਇੱਕ ਦੋ ਨੂੰ ਹੋ ਸਕਦਾ, ਪਰ ਜੋ ਕਿਤਾਬ 'ਚ ਲਿਖਿਆ ਮੈਂ ਉਹ ਚੀਜ਼ ਦੱਸਦਾ ਹੁੰਦਾ।
ਹਾਂਜੀ।
ਤੁਸੀਂ 10 ਤਰ੍ਹਾਂ ਦੇ ਤੇਲ ਲੈ ਲਓ, ਸਰ੍ਹੋਂ ਦਾ ਲੈ ਲਓ, ਤਿਲਾਂ ਦਾ ਲੈ ਲਓ, ਨਾਰੀਅਲ ਦਾ ਲੈ ਲਓ, ਇਸ ਤਰ੍ਹਾਂ ਦੇ 10 ਤਰ੍ਹਾਂ ਦੇ, ਚਾਹੇ ਓਲੀਵ ਆਇਲ ਲੈ ਲਓ, ਕੋਈ ਵੀ ਤੇਲ ਲੈ ਲਓ, 10 ਕੌਲੀਆਂ ਲਿਆਓ।
ਹਾਂ ਹਾਂ।
ਉਹ ਜਿਹੜੀ ਟੈਰਾਕੋਟਾ ਮਿੱਟੀ ਹੁੰਦੀ ਹੈ,
ਅੱਛਾ ਜੀ, ਠੀਕ ਹੈ।
ਉਹਦੇ ਵਿੱਚ ਪਾ ਕੇ ਰੱਖ ਦਿਓ ਦਸੇ ਤੇਲ। ਇੱਕ ਤਿਲ ਦਾ ਤੇਲ ਹੋਊਗਾ ਜਿਹੜਾ ਸਵੇਰੇ ਲੀਕ ਹੋਇਆ ਹੋਊਗਾ।
ਅੱਛਾ ਜੀ।
ਇੰਨੀ ਤਾਕਤ ਹੈ ਉਹਦੇ 'ਚ।
ਕਟੋਰੀ ਚੋਂ ਬਾਹਰ। ਹਾਂ, ਇਹ ਪੱਥਰ 'ਚ ਵੀ ਸਮਾ ਜਾਂਦਾ ਹੈ।
ਹੂੰ ਹੂੰ
ਇਹ ਸਾਡੀ ਬਾਡੀ ਤੇ ਜੇ ਲੱਗ ਜੇ ਨਾ ਜੀ, ਸਾਡੀ ਸਕਿਨ ਨੂੰ ਐ ਰੱਖਦਾ ਪੂਰੀ ਤਰ੍ਹਾਂ। ਮਤਲਬ ਲਾਉਣਾ ਚਾਹੀਦਾ।
ਕਈਆਂ ਨੂੰ ਨਰਵਸ ਦੀ ਪ੍ਰੋਬਲਮ ਵੀ ਹੁੰਦੀ ਹੈ, ਨਾੜਾਂ ਦੁਖਦੀਆਂ ਨੇ।
ਤੁਸੀਂ ਗੱਲ ਬਿਊਟੀ ਤੇ ਕੀਤੀ ਹੈ ਜੀ, ਮੈਂ ਬਿਊਟੀ ਦਾ ਰੂਟ ਠੀਕ ਕਰਦਾ, ਮੈਂ ਉਹ ਨਹੀਂ ਦਿੰਦਾ ਵੀ ਮੈਂ ਤੁਹਾਨੂੰ ਪਹਿਲਾਂ ਸੇਬ ਦੱਸਿਆ, ਅੰਦਰੋਂ ਠੀਕ ਹੋਵੇ, ਪੋਸ਼ਣ ਹੋਵੇ, ਪੂਰੀ ਬਾਡੀ ਤੇ ਤੇਲ ਲਾਓ, ਪੂਰੀ ਬਾਡੀ ਤੇ ਉਹ ਚੀਜ਼ ਮਲੋ ਜਿਹੜੀ ਤੁਹਾਨੂੰ ਪਤਾ ਵੀ ਹਾਂ ਹੁਣ ਗੱਲ ਬਣੂਗੀ।
ਅੰਦਰੋਂ ਠੀਕ।
ਹੁਣ ਇਹ ਤਾਂ ਜਿੰਨੇ ਮਰਜ਼ੀ ਤੁਸੀਂ ਬਾਡੀ ਲੋਸ਼ਨ ਲੈ ਲਓ ਬਾਜ਼ਾਰ ਚੋਂ, ਮਿਲਦੇ ਨੇ।
ਬਿਲਕੁਲ ਬਿਲਕੁਲ।
ਤੁਸੀਂ ਦੇਖੋ ਵੀ ਲਾ ਕੇ ਤਸੱਲੀ ਹੁੰਦੀ ਹੈ ਮਨ ਨੂੰ? ਨਹੀਂ ਹੁੰਦੀ।
ਨਹੀਂ ਹੁੰਦੀ।
ਬਸ ਇੰਨਾ ਕੁ ਪਤਾ ਹੁੰਦਾ ਵੀ ਇਹ ਕਰੀਨਾ ਕਪੂਰ ਨੇ ਦੱਸਿਆ ਸੀਗਾ, ਆਹ ਕਰਿਸ਼ਮਾ ਕਪੂਰ ਨੇ ਦੱਸਿਆ ਸੀਗਾ, ਇਹਦੇ ਚੋਂ ਖੁਸ਼ਬੂ ਵਧੀਆ ਆਉਂਦੀ ਹੈ, ਇਹਦੀ ਸ਼ੀਸ਼ੀ ਬਹੁਤ ਸੋਹਣੀ ਹੈ।
ਬਸ ਬਸ। ਸਹੀ ਗੱਲ ਹੈ।
ਹੈ ਨਾ? ਪਰ ਮੈਂ ਤੁਹਾਨੂੰ ਉਹ ਚੀਜ਼ ਦੱਸ ਰਿਹਾ ਜਿਹੜੀ ਰੂਟ ਹੈ ਸਾਡਾ, ਤੇਲ ਅਸਲੀ।